Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਅਸੀਂ ਹਾਜ਼ਰ ਹੋਏ ਹਾਂ, ਬਾਬੇ ਭੈਰੋ ਨਾਥ ਦੀ ਕਲਾਮ ਲੈ ਕੇ ਹਾਜ਼ਰ ਹੋਏ ਹਾਂ। ਇਸ ਕਲਾਮ ਦੇ ਨਾਲ ਬਾਬਾ ਭੈਰੋ ਜਤੀ ਜਿਹੜੇ ਹੈ ਤੁਹਾਡੀ ਰੱਖਿਆ ਕਰਦੇ ਨੇ ਤੇ ਇਸ ਕਲਾਮ ਦੇ ਨਾਲ ਜਿੰਨੇ ਵੀ ਤੁਹਾਡੇ ਸਾਰੇ ਕਾਰਜ ਆ ਸਾਰੇ ਰਾਸ ਹੁੰਦੇ ਨੇ। ਜੇ ਇਸ ਕਲਾਮ ਨੂੰ ਪੜ੍ਹ ਲਿਆ ਜਾਵੇ ਤਾਂ ਦੁਸ਼ਮਣਾਂ ਦਾ ਨਾਸ਼ ਹੁੰਦਾ ਆ। ਜੇ ਇਸ ਕਲਾਮ ਨੂੰ ਪੜ੍ਹ ਕੇ ਤੁਸੀਂ ਜਲ ਬਣਾ ਕੇ ਕਿਸੇ ਘਰ 'ਚ ਛਿੱਟਾ ਦੇ ਦਿਓ ਤਾਂ ਹਰ ਪਾਸੋਂ ਰੱਖਿਆ ਹੁੰਦੀ ਹੈ। ਜੇ ਇਸ ਕਲਾਮ ਨੂੰ ਤੁਸੀਂ ਪੜ੍ਹ ਕੇ ਕਿਸੇ ਵੀ ਭੂਤ ਪ੍ਰੇਤ ਵਾਲੇ ਵਿਅਕਤੀ ਦੇ ਉੱਤੇ ਜਲ ਛਿੜਕ ਦਿਓ ਤਾਂ ਉਹਦਾ ਜੋ ਵੀ ਕੀਤਾ ਕਰਾਇਆ ਹੋਏਗਾ ਭੱਜ ਜਾਏਗਾ। ਤਾਂ ਦੋਸਤੋ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਣ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਣ ਤਾਂ ਕਿ ਆਉਣ ਵਾਲੀਆਂ ਵੀਡੀਓ ਪਹਿਲਾਂ ਮਿਲਦੀਆਂ ਰਹਿਣਗੀਆਂ। ਦੋਸਤੋ, ਤੇ ਹੁਣ ਗੱਲ ਕਰਦੇ ਹਾਂ ਬਾਬੇ ਭੈਰੋ ਨਾਥ ਦੀ ਕਲਾਮ ਬਾਰੇ, ਜਿਹੜੇ ਕਿ ਬਹੁਤ ਸ਼ਕਤੀਸ਼ਾਲੀ ਕਲਾਮ ਹੈ ਭੈਰੋ ਦੀ। ਇਸ ਕਲਾਮ ਦੇ ਵਿੱਚ ਬਹੁਤ ਤਾਕਤਾਂ ਛੁਪੀਆਂ ਹੋਈਆਂ ਆ। ਇਸ ਕਲਾਮ ਨੂੰ ਕੋਈ ਛੋਟੀ ਮੋਟੀ ਕਲਾਮ ਨਾ ਸਮਝ ਲੈਣਾ, ਕਿਉਂ ਕਰਕੇ ਕਲਾਮ ਦੇ ਵਿੱਚ ਭਗਤੀ ਦੇ ਨਾਲ ਬਾਬੇ ਭੈਰੋ ਨੂੰ ਆਪਣੇ ਪੱਖ ਵਿੱਚ ਲਿਆ ਜਾਂਦਾ ਤੇ ਬਾਬਾ ਭੈਰੋ ਹਰ ਪਾਸੋਂ ਰੱਖਿਆ ਕਰਦੇ ਨੇ। ਤਾਂ ਦੋਸਤੋ, ਜਿਸ ਤਰ੍ਹਾਂ ਮੈਂ ਤੁਹਾਨੂੰ ਸ਼ੁਰੂ ਤੋਂ ਸਟਾਰਟਿੰਗ 'ਚ ਦੱਸਿਆ ਕਿ ਇਹ ਬਾਬਾ ਭੈਰੋ ਜੀ ਰੱਖਿਆ ਵਾਸਤੇ ਇਹ ਕਲਾਮ ਹੈ, ਜਿਹੜੀ ਕਿ ਕਿਸੇ ਪ੍ਰਕਾਰ ਦੀ ਤੁਹਾਡੀ ਕਿਸੇ ਪਾਸੋਂ ਤੁਹਾਡਾ ਨੁਕਸਾਨ ਨਹੀਂ ਹੋਣ ਦਿੰਦੀ, ਰੱਖਿਆ ਕਰਦੀ ਹੈ। ਇਸ ਕਰਕੇ ਤੁਹਾਡਾ ਕੋਈ ਵੀ ਦੁਸ਼ਮਣ ਤੁਹਾਡਾ ਕੋਈ ਤੁਹਾਡਾ ਬਾਲ ਨਹੀਂ ਵਿੰਗਾ ਕਰ ਸਕਦਾ, ਕਿਉਂ ਕਰਕੇ ਇਸ ਕਲਾਮ ਦੇ ਨਾਲ ਇੰਨੀ ਤਾਕਤ ਹੈ ਇਸ ਕਲਾਮ ਦੇ ਵਿੱਚ ਕਿ ਤੁਸੀਂ ਜਦੋਂ ਇਸ ਕਲਾਮ ਨੂੰ ਪੜ੍ਹਨਾ ਸ਼ੁਰੂ ਕੀਤਾ, ਉਸ ਕਲਾਮ ਨੂੰ ਬਹੁਤ ਜ਼ਿਆਦਾ ਤੁਸੀਂ ਇਹਦੀ ਜਿਹੜੀ ਐਨਰਜੀ ਹੈ ਤੁਹਾਨੂੰ ਆਪਣੇ ਆਪ ਪਤਾ ਚੱਲਦੀ ਜਾਊਗੀ, ਤੁਹਾਨੂੰ ਮਹਿਸੂਸ ਵੀ ਹੋਏਗਾ। ਕਿਉਂ ਕਰਕੇ ਜਦੋਂ ਇਹ ਕਲਾਮ ਪੜ੍ਹਨੀ ਹੈ, ਜਦੋਂ ਕਲਾਮ ਪੜ੍ਹਦੇ ਸਮੇਂ ਜਦੋਂ ਤੁਸੀਂ ਇਹਦੀ ਜਦੋਂ ਤੁਸੀਂ ਸਿੱਧੀ ਕੱਢੋਗੇ, ਜਦੋਂ ਛਿਲਾ ਕੱਢੋਗੇ ਤਾਂ ਤੁਹਾਨੂੰ ਆਵਾਜ਼ਾਂ ਵੀ ਸੁਣਾਈਆਂ ਦੇਣਗੀਆਂ, ਡਰਾਵਣੇ ਸੁਪਨੇ ਵੀ ਆਉਣਗੇ, ਡਰਾਵਣੀਆਂ ਆਵਾਜ਼ਾਂ ਵੀ ਸੁਣਨਗੀਆਂ, ਬਹੁਤ ਕੁਛ ਹੋਣਾ ਇਸ ਕਲਾਮ ਦੇ ਵਿੱਚ। ਕਿਉਂ ਕਰਕੇ ਬਾਬੇ ਭੈਰੋ ਦੀ ਸਿੱਧੀ ਕਿਸੇ ਨੂੰ ਆਮ ਨਹੀਂ ਮਿਲ ਜਾਂਦੀ, ਅਤੇ ਜਿਹਨੂੰ ਬਾਬੇ ਭੈਰੋ ਦੀ ਸਿੱਧੀ ਮਿਲ ਗਈ ਜਾਂ ਬਾਬੇ ਭੈਰੋ ਦੀ ਤਾਕਤ ਮਿਲ ਗਈ, ਫਿਰ ਦੁਨੀਆ ਦੀ ਤਾਕਤ ਦੀ ਲੋੜ ਨਹੀਂ ਪੈਂਦੀ, ਕਿਉਂ ਕਰਕੇ ਸਭ ਤੋਂ ਵੱਡੀ ਤਾਕਤ ਹੈ। ਕਿਉਂ ਕਰਕੇ ਇਹ ਜਿਹੜੇ ਬਾਬਾ ਭੈਰੋ ਜੀ ਹੈ, ਜਿਹੜੇ ਭੈਰੋ ਨਾਥ ਨੇ, ਇਹ ਸ਼ਿਵ ਜੀ ਦੇ ਅਵਤਾਰ ਹੋਏ ਨੇ। ਇਸ ਕਰਕੇ ਭੋਲੇਨਾਥ ਦੇ ਅਵਤਾਰਾਂ ਦੀ ਵੀ ਜਿਹੜੀ ਤੁਸੀਂ ਤਾਕਤ ਹੈ ਉਹ ਜਾਣਦੇ ਹੀ ਹੋ, ਕਿਉਂਕਿ ਭੋਲੇਨਾਥ ਬ੍ਰਹਮਾਂਡ ਦੇ ਸਭ ਤੋਂ ਉੱਚੇ ਦੇਵਤਾ ਹੋਏ ਨੇ, ਉੱਚੀ ਤਾਕਤ ਹਾਸਲ ਹੋਈ ਨੇ, ਸਾਰੀ ਸ੍ਰਿਸ਼ਟੀ ਇਹਨਾਂ ਨੇ ਸਾਜੀ ਸੀ। ਇਸ ਕਰਕੇ ਬਾਬੇ ਭੈਰੋ ਨੂੰ ਇਸ ਅਵਤਾਰ ਦੇ ਵਿੱਚ ਪੂਜ ਕੇ ਤੁਸੀਂ ਸਾਰਾ ਆਪਣਾ ਬੇੜਾ ਪਾਰ ਕਰ ਸਕਦੇ ਹੋ। ਤਾਂ ਦੋਸਤੋ, ਹੁਣ ਜਿਸ ਤਰ੍ਹਾਂ ਗੱਲ ਕੀਤੀ ਕੀਤੀ ਕਿ ਬਾਬੇ ਭੈਰੋ ਨਾਲ ਤੁਸੀਂ ਰੱਖਿਆ ਲੈ ਸਕਦੇ ਹੋ, ਰੱਖਿਆ ਵਾਸਤੇ ਇਹ ਕੰਮ। ਅਤੇ ਜੇ ਤੁਸੀਂ ਇਸ ਕਲਾਮ ਨੂੰ ਪੜ੍ਹਦੇ ਹੋ, ਇਸ ਕਲਾਮ ਦੇ ਨਾਲ ਬਾਬਾ ਭੈਰੋ ਜਤੀ, ਜਿਹੜੇ ਬਾਬਾ ਭੈਰੋ ਨਾਥ ਕਹਿ ਲਓ, ਇਹਨਾਂ ਨੂੰ ਤੁਸੀਂ ਆਪਣੇ ਸਾਹਮਣੇ ਵੀ ਰੂਪ ਦੇ ਵਿੱਚ ਦੇਖ ਸਕਦੇ ਹੋ, ਐਡੀ ਵੱਡੀ ਤਾਕਤ ਆ। ਬਟਕ ਭੈਰੋ ਦੇ ਰੂਪ 'ਚ ਵੀ ਆ ਜਾਂਦੇ ਕਈ ਵਾਰ। ਇਹਨਾਂ ਨੂੰ ਜਿਸ ਤਰੀਕੇ ਨਾਲ ਤੁਸੀਂ ਮੰਨ ਲਿਆ, ਉਸੇ ਤਰੀਕੇ ਨਾਲ ਇਹਨਾਂ ਨੇ ਆ ਜਾਣਾ। ਤਾਂ ਜੇ ਮੰਨ ਲਓ ਕਿਸੇ ਤੇ ਕੁਝ ਕੀਤਾ ਕਰਾਇਆ ਹੋਵੇ, ਜੇ ਕੋਈ ਕਿਸੇ ਨੇ ਕੁਝ ਖਿਲਾਇਆ ਪਿਲਾਇਆ ਕਿਸੇ ਇਨਸਾਨ ਨੂੰ, ਤਾਂ ਤੁਸੀਂ ਇਹ ਜਿਹੜੀ ਕਲਾਮ ਹੈ ਪੜ੍ਹ ਲੈਣੀ ਆ। ਇਹ ਜਿਹੜੀ ਕਲਾਮ ਤੁਹਾਨੂੰ ਦੱਸਾਂਗੇ, ਇਸ ਕਲਾਮ ਨੂੰ ਪਾਣੀ ਉੱਤੇ ਦਮ ਕਰਕੇ ਤੁਸੀਂ ਇੱਕ ਸੌ ਅੱਠ ਵਾਰ ਇੱਕ ਮਾਲਾ ਪੜ੍ਹਨ ਤੋਂ ਬਾਅਦ ਇਸ ਪਾਣੀ ਨੂੰ, ਜਲ ਨੂੰ ਉਸ ਇਨਸਾਨ ਨੂੰ ਪਿਲਾ ਦਿੱਤੀ ਜਾਵੇ ਜਿਹੜੇ ਬੰਦੇ ਦੇ ਉੱਤੇ ਭੂਤ ਪ੍ਰੇਤ ਵਾਸ ਕੀਤੇ ਹੋਏ ਨੇ, ਜਿੰਨ ਭੂਤ ਖਬੀਸ ਕੁਛ ਵੀ ਹੋਣਗੇ, ਤਾਂ ਉਹ ਜਿਹੜੇ ਜਿੰਨ ਭੂਤ ਖਬੀਸ ਹੈ ਜਾਂ ਜਿਹੜੇ ਬੋਲਦੇ ਨਹੀਂ ਉਹ ਬੋਲਣਗੇ, ਅਤੇ ਜਿਹੜੇ ਕੋਈ ਆਮ ਹੋਏਗੇ ਭੂਤ ਪ੍ਰੇਤ ਉਹ ਤਾਂ ਛੱਡ ਕੇ ਨੱਠ ਜਾਣਗੇ। ਇਸ ਕਰਕੇ ਇਸ ਕਲਾਮ ਦੇ ਵਿੱਚ ਬਹੁਤ ਤਾਕਤ ਹੈ। ਤਾਂ ਦੋਸਤੋ, ਇਸ ਕਲਾਮ ਨੂੰ ਪੜ੍ਹਨਾ ਜਿਹੜਾ ਆ ਗੁਰੂ ਤੋਂ ਬਿਨਾਂ ਨਹੀਂ ਪੜ੍ਹਿਆ ਜਾ ਸਕਦਾ। ਜਿਨ੍ਹਾਂ ਨੇ ਦੱਸਿਆ ਕਿ ਦੱਸਿਆ ਕਿ ਗੁਰ ਧਾਰਨਾ ਨਹੀਂ ਕੀਤੀ, ਉਹ ਸ਼ਿਵ ਜੀ ਦਾ ਓਮ ਨਮः ਸ਼ਿਵਾਏ ਦਾ ਮੰਤਰ ਜਪ ਕਰਨ ਤੋਂ ਬਾਅਦ ਹੀ ਇਸ ਕਲਾਮ ਨੂੰ ਕਰ ਸਕਦੇ ਆ। ਪਰ ਇਹ ਆ ਕਿ ਸਿੱਧੀ ਜਿਹੜੀ ਹੈ ਉਹ ਜਿਹੜੀ ਪੂਰੀ ਪੂਰਨ ਤੌਰ 'ਤੇ ਸਿੱਧੀ ਨਹੀਂ ਮਿਲ ਪਾਉਂਦੀ ਫਿਰ ਜਿਨ੍ਹਾਂ ਨੇ ਗੁਰ ਧਾਰਨਾ ਨਾ ਕੀਤੀ। ਜਿਹਨੇ ਗੁਰ ਧਾਰਨਾ ਕੀਤੀ ਉਹਨੂੰ ਸਿੱਧੀ ਪੂਰੀ ਮਿਲ ਜਾਂਦੀ ਹੈ, ਇੱਕੀਆਂ ਦਿਨਾਂ ਦੇ ਵਿੱਚ ਹੀ ਸਿੱਧੀ ਪ੍ਰਾਪਤ ਹੋ ਜਾਂਦੀ ਆ। ਵੈਸੇ ਇਕਤਾਲੀ ਦਿਨ ਜੇ ਤੁਸੀਂ ਇਹਦਾ ਛਿੱਲਾ ਕੱਢ ਲਓ ਤਾਂ ਬਹੁਤ ਵਾਰੇ ਨਿਆਰੇ ਆ ਤੁਹਾਡੇ। ਤਾਂ ਦੋਸਤੋ, ਇਹ ਤਾਂ ਬਾਬੇ ਭੈਰੋ ਦੀ ਜੋ ਜਿਹੜੀ ਤੁਹਾਡੀ ਕਲਾਮ ਬਾਰੇ ਮੈਂ ਦੱਸ ਦਿੱਤਾ। ਪਹਿਲਾਂ ਤਾਂ ਤੁਸੀਂ ਇੱਦਾਂ ਕਰੋ, ਕਲਾਮ ਜਿਹੜੀ ਹੈ ਕਲਾਮ ਨੋਟ ਕਰ ਲਓ, ਸ਼ਬਦ ਬੋਲ ਕਲਾਮ ਦੇ ਕੀ ਹੈ ਪਹਿਲਾਂ ਉਹ ਨੋਟ ਕਰ ਲਓ ਕਾਪੀ ਪੈਨ ਲੈ ਕੇ, ਕਿਉਂ ਕਰਕੇ ਇਹ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਪਹਿਲਾਂ ਤਾਂ ਸਤਨਾਮ ਆਦੇਸ਼ ਗੁਰੂ ਕੋ, ਭੈਰੋ ਨਾਥ ਸ਼ਿਵ ਦਾ ਅਵਤਾਰ, ਕਰਦਾ ਦੁਨੀਆ ਦੇ ਬੇੜੇ ਪਾਰ, ਭੂਤਾਂ ਪ੍ਰੇਤਾਂ ਦਾ ਰਾਜਾ, ਗੋਰਖਨਾਥ ਦਾ ਚੇਲਾ, ਭਗਤਾਂ ਦੇ ਕਾਰਜ ਰਾਸ ਕਰੇ ਸੁਹੇਲਾ, ਚੱਲੇ ਮੰਤਰ ਫੁਰੇ ਵਾਚਾ, ਦੇਖਾਂ ਬਾਬਾ ਭੈਰੋ ਤੇਰੀ ਕਲਾਮ ਦਾ ਤਮਾਸ਼ਾ, ਦੁਹਾਈ ਗੁਰੂ ਗੋਰਖਨਾਥ ਦੀ। ਤਾਂ ਦੋਸਤੋ, ਇਹ ਕਲਾਮ ਸੀ, ਕਲਾਮ ਮੈਂ ਫਿਰ ਤੋਂ ਬੋਲ ਦਿੰਦਾ। ਸਤਨਾਮ ਆਦੇਸ਼ ਗੁਰੂ ਕੋ, ਭੈਰੋ ਨਾਥ ਸ਼ਿਵ ਦਾ ਅਵਤਾਰ, ਕਰਦਾ ਦੁਨੀਆ ਦੇ ਬੇੜੇ ਪਾਰ, ਭੂਤਾਂ ਪ੍ਰੇਤਾਂ ਦਾ ਰਾਜਾ, ਗੁਰੂ ਗੋਰਖਨਾਥ ਦਾ ਚੇਲਾ, ਭਗਤਾਂ ਦੇ ਕਾਰਜ ਰਾਸ ਕਰੇ ਸੁਹੇਲਾ, ਚੱਲੇ ਮੰਤਰ ਫੁਰੇ ਵਾਚਾ, ਦੇਖਾਂ ਬਾਬਾ ਭੈਰੋ ਤੇਰੀ ਕਲਾਮ ਕਾ ਤਮਾਸ਼ਾ, ਦੁਹਾਈ ਗੁਰੂ ਗੋਰਖਨਾਥ ਕੀ। ਤਾਂ ਦੋਸਤੋ, ਇਹ ਸੀ ਕਲਾਮ। ਇਹ ਛੋਟੀ ਜਿਹੀ ਕਲਾਮ ਹੈ, ਕੋਈ ਕਲਾਮ ਜ਼ਿਆਦਾ ਵੱਡੀ ਵੀ ਨਹੀਂ ਹੈਗੀ। ਜੇ ਇਸ ਕਲਾਮ ਨੂੰ ਤੁਸੀਂ ਪੜ੍ਹ ਲਿਆ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਣਾ ਕਿ ਕਲਾਮ ਦੀ ਤਾਕਤ ਕਿੰਨੀ ਆ। ਤਾਂ ਦੋਸਤੋ, ਇਹ ਜਿਹੜੀ ਕਲਾਮ ਹੈ ਸ਼ਨੀਵਾਰ ਤੋਂ ਜਾਂ ਮੰਗਲਵਾਰ ਤੋਂ ਕਿਤੇ ਦਿਨ ਵੀ ਸ਼ੁਰੂ ਕਰ ਸਕਦੇ ਹੋ, ਅਤੇ ਇਹਦੀਆਂ ਘੱਟੋ ਘੱਟ ਤੁਸੀਂ ਪੰਜ ਮਾਲਾ ਰੋਜ਼ ਦੀਆਂ ਕਰਨੀਆਂ ਆ, ਪੰਜ ਮਾਲਾ ਰੋਜ਼ ਦੀਆਂ ਕਰਨੀਆਂ। ਅਤੇ ਬਾਬੇ ਭੈਰੋ ਨੂੰ ਇਹਦੇ ਵਿੱਚ ਕੀ ਹੈ, ਭੋਗ ਦੇ ਵਿੱਚ ਤੁਸੀਂ ਕੁਛ ਵੀ ਦੇ ਸਕਦੇ ਹੋ। ਜੇ ਤੁਹਾਡੀ ਸ਼ਰਧਾ ਆ, ਤੁਸੀਂ ਆਪਣੀ ਸ਼ਰਧਾ ਦੇ ਅਨੁਸਾਰ ਭੋਗ ਦੇ ਸਕਦੇ ਹੋ। ਇਹਦੇ ਵਿੱਚ ਇਹ ਸਾਤਵਿਕ ਭੋਜਨ ਵੀ ਹੈ, ਤਾਮਸਿਕ ਵੀ ਦੇ ਸਕਦੇ। ਜੇ ਸਾਤਵਿਕ ਭੋਜਨ ਦੀ ਮੈਂ ਗੱਲ ਕਰਾਂ ਤਾਂ ਬਾਬੇ ਭੈਰੋ ਨੂੰ ਦੋ ਲੱਡੂਆਂ ਤੇ ਦੋ ਲੱਡੂ ਤੇ ਇੱਕ ਪਾਨ, ਮਿੱਠਾ ਪਾਨ ਇਹੀ ਚੜਾ ਦਿੱਤਾ ਜਾਵੇ ਤਾਂ ਇਹਦੇ ਵਿੱਚ ਵੀ ਬਾਬਾ ਭੈਰੋ ਸਿੱਧੀ ਪ੍ਰਾਪਤ ਕਰਦੇ ਨੇ। ਇਹ ਇਹ ਜਿਹੜਾ ਸਾਤਵਿਕ ਭੋਜਨ ਹੈ। ਤਾਮਸਿਕ ਭੋਜਨ ਦੇ ਵਿੱਚ ਇਹਦੇ ਵਿੱਚ ਕੀ ਲੱਗਣਾ? ਇਹਦੇ ਵਿੱਚ ਇਹਦੇ ਵਿੱਚ ਕਲੇਜੀ ਲੱਗਣੀ ਆ, ਸ਼ਰਾਬ ਦੀ ਬੋਤਲ ਲੱਗਣੀ ਆ, ਸਿਗਰਟ ਲੱਗਣੀ ਆ, ਠੀਕ ਹੈ, ਇੱਕ ਨਾਰੀਅਲ ਲੱਗਣਾ, ਸੰਧੂਰ ਲੱਗਣਾ, ਲੌਂਗ, ਇਲਾਇਚੀਆਂ, ਪਾਨ, ਇਹ ਸਾਰਾ ਕੁਝ ਸਮਾਨ ਜਿਹੜਾ ਕਿਤੇ ਵੀ ਤੁਸੀਂ ਸ਼ਮਸ਼ਾਨ ਦੇ ਵਿੱਚ ਦੇ ਸਕਦੇ ਹੋ ਜਾਂ ਕਿਤੇ ਉਜਾੜ ਥਾਂ 'ਤੇ ਦੇ ਸਕਦੇ ਹੋ ਜਾਂ ਭੈਰੋ ਦੇ ਮੰਦਰ 'ਚ ਦੇ ਸਕਦੇ ਹੋ ਜਿੱਥੇ ਸ਼ਰਾਬ ਚੜ੍ਹਦੀ ਹੋਵੇ। ਜਿੱਥੇ ਨਹੀਂ ਚੜ੍ਹਦੀ ਹੋਈ ਉੱਥੇ ਦੋ ਲੱਡੂ ਅਤੇ ਮਿੱਠਾ ਪਾਨ ਵੀ ਦੇ ਸਕਦੇ ਹੋ, ਜਿਹਨੇ ਸਾਤਵਿਕ ਤਰੀਕੇ ਨਾਲ ਕਰਨੀ ਹੈ। ਇਹ ਦੋ ਤਰੀਕੇ ਨਾਲ ਕੰਮ ਕਰਦੇ ਆ ਅਤੇ ਕਿਉਂ ਕਰਕੇ ਇਹਨਾਂ ਦੀ ਜਿਹੜੀ ਤਾਕਤ ਆ ਉਹ ਉਹ ਸਾਤਵਿਕ ਤਰੀਕੇ ਦੀ ਲੈਣੀ ਆ ਤਾਂ ਸਾਤਵਿਕ ਤਰੀਕੇ ਨਾਲ ਆਉਣਗੇ, ਤਾਮਸਿਕ ਤਰੀਕੇ ਨਾਲ ਆਉਣਗੇ ਤਾਂ ਤਾਮਸਿਕ ਤਰੀਕੇ ਦੀ ਲੈਣਗੇ। ਦੋ ਤਰੀਕੇ ਦੀ ਇਹ ਭੋਗ ਪ੍ਰਸ਼ਾਦ ਦੀ ਵਿਧੀ ਆ। ਤਾਂ ਦੋਸਤੋ, ਕੰਮ ਦੋਨਾਂ ਪਾਸੇ ਇੱਕੋ ਹੀ ਹੋਣਾ ਆ, ਜਿੱਦਾਂ ਮਰਜ਼ੀ ਲੈ ਲਿਓ, ਠੀਕ ਹੈ। ਕਿਉਂ ਕਰਕੇ ਉੱਧਰੋਂ ਜਿਹੜਾ ਕੰਮ ਤੇਜ਼ੀ ਨਾਲ ਕਰਨ ਵਾਲਾ ਤਾਮਸਿਕ ਭੋਜਨ ਦੇ ਨਾਲ ਤੇਜ਼ੀ ਨਾਲ ਕੰਮ ਹੋ ਜਾਣਾ ਆ, ਸਾਤਵਿਕ ਭੋਜਨ ਦੇ ਨਾਲ ਥੋੜ੍ਹਾ ਜਿਹਾ ਸਮਾਂ ਜ਼ਰੂਰ ਲੱਗ ਜਾਂਦਾ ਆ। ਤਾਂ ਦੋਸਤੋ, ਇਹ ਜਿਹੜੀ ਕਲਾਮ ਆ ਤੁਸੀਂ ਲਗਾਤਾਰ ਇਕਤਾਲੀ ਦਿਨ ਪੜ੍ਹਨੀ ਹੈ। ਇਕਤਾਲੀ ਦਿਨ ਤੁਸੀਂ ਸ਼ਾਮ ਦੇ ਟਾਈਮ ਕਿਸੇ ਟਾਈਮ ਵੀ ਨੌ ਦਸ ਵਜੇ ਬਹਿ ਸਕਦੇ ਹੋ। ਬਹਿ ਕੇ ਤੁਸੀਂ ਪੰਜ ਮਾਲਾ ਰੋਜ਼ ਦੀਆਂ ਜਾਪ ਕਰਨੀਆਂ, ਰੁਦਰਾਕਸ਼ ਦੀ ਮਾਲਾ ਦੇ ਉੱਤੇ ਇਹਦਾ ਜਾਪ ਹੋਣਾ ਆ। ਆਸਣ ਲਾ ਕੇ ਬੈਠਣਾ ਆ ਅਤੇ ਸਾਹਮਣੇ ਬਾਬੇ ਭੈਰੋ ਦੀ ਫੋਟੋ ਰੱਖ ਕੇ ਤੁਸੀਂ ਇਸ ਕਲਾਮ ਨੂੰ ਸਿੱਧ ਕਰ ਸਕਦੇ ਹੋ। ਜੇ ਤੁਸੀਂ ਇਸ ਕਲਾਮ ਨੂੰ ਪੜ੍ਹਨਾ ਹੈ ਤਾਂ ਬਾਬੇ ਭੈਰੋ ਦੀ ਫੋਟੋ ਜ਼ਰੂਰ ਰੱਖਣੀ ਹੈ ਸਾਹਮਣੇ। ਇਸ ਦੇ ਅੱਗੇ ਤੁਸੀਂ ਕੋਈ ਦੀਵਾ ਲਗਾਉਣ ਦੀ ਲੋੜ ਨਹੀਂ, ਸਿਰਫ ਦੋ ਅਗਰਬੱਤੀਆਂ ਲਾ ਕੇ ਬੈਠ ਜਾਣਾ ਆ, ਬਸ, ਹੋਰ ਕੁਛ ਨਹੀਂ ਕਰਨਾ। ਬਾਕੀ ਦਾ ਕੰਮ ਜਿਹੜਾ ਭੋਗ ਪ੍ਰਸ਼ਾਦ ਆ ਤੁਸੀਂ ਬਾਹਰ ਮੰਦਰ 'ਚ ਹੀ ਦੇਣਾ ਆ, ਠੀਕ ਹੈ, ਜਾਂ ਸ਼ਮਸ਼ਾਨ 'ਚ ਦੇਣਾ ਆ। ਤਾਂ ਦੋਸਤੋ, ਇਸ ਤਰੀਕੇ ਨਾਲ ਇਹਦੀ ਸਾਰੀ ਜਿਹੜੀ ਤੁਹਾਨੂੰ ਵਿਧੀ ਦੱਸ ਦਿੱਤੀ ਹੈ ਅਤੇ ਇਹੀ ਵੀਡੀਓ ਸੀ ਸਾਡੀ। ਜੇ ਚੰਗੀ ਲੱਗੀ ਹੈ ਤੇ ਲਾਈਕ, comment, ਸ਼ੇਅਰ ਇਹਨੂੰ ਜ਼ਰੂਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।